ਜਿਨ੍ਹਾਂ ਨੇ 60 ਸਾਲ ਲਗਾਤਾਰ ਤਰਨੇ ਦਲ ਦੀ ਜਥੇਦਾਰੀ ਕੀਤੀ, ਮਹਾਂਪੁਰਸ਼ ਸੰਤ ਬਾਬਾ ਬਿਸ਼ਨ ਸਿੰਘ ਜੀ। ਵਾਹਿਗੁਰੂ ਅਕਾਲ ਪੁਰਖ ਉਤੇ ਭਰੋਸਾ ਰੱਖਣ ਵਾਲੇ, ਵਿਸ਼ਵਾਸ ਰੱਖਣ ਵਾਲੇ। ਜੇ ਕਿਸੇ ਭੁਜੰਗੀ ਦੇ ਵਿਹੰਗਮ ਦੇ ਬਸਤਰ ਪਾੜ ਜਾਣੇ, ਚੋਲਾ ਪਾੜ ਜਾਣਾ, ਕੋਲ ਆਉਣਾ, ਮਹਾਂਪੁਰਸ਼ ਚੋਲਾ ਪਾੜ ਗਿਆ, ਤੇ ਕਹਿਣਾ ਕੀ? ਗੁਰਮੁਖਾ ਕੋਈ ਗੱਲ ਨਹੀਂ, ਬਾਰੀਆਂ ਲੱਗੀਆਂ, ਹਵਾ ਲੱਗਣ ਦੇ ਸਰੀਰ ਨੂੰ, ਜਦੋਂ ਆਕਾਸ਼ੋਂ ਉਤਰੇਗਾ ਮਿਲ ਜਾਏਗਾ। ਵਿਸ਼ਵਾਸ ਵੀ ਪਰਮੇਸ਼ਰ ਭੇਜੇਗਾ ਤੇ ਮਿਲ ਜਾਏਗਾ, ਤੂੰ ਉਤਰਨਾ। ਸੰਗਤ ਲੈ ਕੇ ਆ ਜਾਣੇ, ਆਵਾਜ਼ ਮਾਰਨੀ, ਲੈ ਬਈ ਆ ਗਿਆ ਹੀ, ਭੇਜਤਾ ਹੀ ਸੱਚੇ ਪਾਤਸ਼ਾਹ ਜੀ ਨੇ, ਪਾ ਲਾ ਗਲ। ਉਹ ਇੰਨੇ ਵਿਸ਼ਵਾਸ ਰੱਖਣ ਵਾਲੇ ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ ਨੂੰ ਕਹਿਣ ਲੱਗੇ ਵੀ ਜਿੰਨੇ ਇਹ ਸਥਾਨ ਹਨ ਇਸ ਨਗਰ ਵਿੱਚ, ਸਰਹਾਲੀ ਸਾਹਿਬ ਵਿੱਚ, ਇਹ ਸਾਰਿਆਂ ਅਸਥਾਨਾਂ ਦੀ ਸੇਵਾ ਤੁਹਾਡੇ ਕੋਲੋਂ ਲੈਣੀ ਹੈ, ਇਹ ਤੁਸਾਂ ਕਰਨੀ ਹੈ। ਤੇ ਮਹਾਂਪੁਰਸ਼ ਕਹਿਣ ਲੱਗੇ, ਮਹਾਂਪੁਰਸ਼ੋ ਕਿਤੇ ਬਾਹਰ ਲਾ ਦਿਓ ਸੇਵਾ, ਹੋਰ ਕਿਤੇ ਥਾਂ ਤੇ ਲਾ ਦਿਓ ਸੇਵਾ, ਨਗਰ ਦੇ ਲੋਕ ਮੰਨਦੇ ਨਹੀਂ। ਨਗਰ ਦੇ ਲੋਕ ਕੋਈ ਕੋਈ ਕਹੇਗਾ, ਕੋਈ ਕੁਝ ਕਰੇਗਾ, ਤੇ ਕਿਰਪਾ ਕਰਕੇ ਕਿਤੇ ਹੋਰ ਲਾ ਦਿਓ। ਮੈਂ ਬਚਨ ਕਰ ਰਿਹਾ ਗੁਰਬਾਣੀ ਦੇ ਅਨੁਸਾਰ। ਗੁਰਬਾਣੀ ਵਿੱਚ ਇਹ ਪਦ ਲਿਖਿਆ ਹੋਇਆ ਹੈ, ਮਾਈ ਸਤ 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 ਹਰ, ਸਤ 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 ਸਾਧਾ, ਬਚਨ ਗੁਰੂ ਜੋ ਪੂਰੇ ਕਹਿਓ, ਮੈਂ ਸੀਕ ਗਾਂਠ ਵੀ ਬਾਧਾ। ਨਿਸ ਬਾਸਰ ਨਖੱਤਰ ਬਨਾਸੀ, ਰਬ ਸਸੀ ਅਰਬੇ ਨਾਦਾ, ਗਿਰ ਬਸਦਾ ਜਲ ਪਵਨ ਜਾਏ ਗੋ ਇੱਕ ਸਾਧ ਬਚਨ ਅਟਲਾਦਾ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਰਸਨਾ ਐਸੀ ਹੋ ਜਾਂਦੀ ਹੈ ਜਿਹਦੀ ਰਸਨਾ ਦੇ ਉੱਤੇ ਪਰਮੇਸ਼ਰ ਆਣ ਕੇ ਵਾਸਾ ਕਰ ਲੈਂਦਾ ਹੈ। ਸਾਧੂ ਨਹੀਂ ਬੋਲਦਾ, ਬੋਲਦਾ ਹੈ ਪਰਮੇਸ਼ਰ। ਇਸ ਕਰਕੇ ਗੁਰੂ ਕੇ ਪਿਆਰਿਓ, ਸਾਧ ਬਚਨ ਅਟਲਾਦਾ ਕਹਿ ਦਿੱਤਾ, ਤੁਹਾਡੇ ਤੋਂ ਸੇਵਾ ਲੈਣੀ ਹੈ। ਦੂਸਰਾ ਬਚਨ ਕੀਤਾ, ਤੁਹਾਡਾ ਨਾਂ ਤਾਰਾ ਸਿੰਘ ਹੈ ਤੇ ਤਾਰੇ ਦੀ ਤਰ੍ਹਾਂ ਸਾਰੀ ਦੁਨੀਆ ਉੱਤੇ ਤੁਹਾਡਾ ਜਸ ਸਿਰਾ ਜਸ ਫੈਲੇਗਾ।
ਵਾਹਿਗੁਰੂ।
ਇਹ ਬਚਨ ਕੀਤਾ ਬਾਬਾ ਬਿਸ਼ਨ ਸਿੰਘ ਜੀ ਨੇ। ਉਹ ਪੂਰੇ ਸਾਧੂ ਸਨ। ਗੁਰੂ ਕੇ ਪਿਆਰਿਓ, ਫੇਰ ਸੇਵਾ ਸਾਰੇ ਦਰਬਾਰਾਂ ਦੀ ਕੀਤੀ। ਨਗਰ ਕਿੰਨਾ ਸਤਿਕਾਰ ਕਰਦਾ ਹੈ, ਜਿਸੇ ਨਗਰ ਨਗਰ ਨਿਵਾਸੀਆਂ ਦਾ ਸਤਿਕਾਰ ਨਹੀਂ ਕਰਦਾ, ਉਹ ਕਹਿੰਦਾ ਫਲਾਨੇ ਦਾ ਪੁੱਤਰ ਹੀ ਹੈ, ਇਹ ਉਹੋ ਹੀ ਤੁਰਿਆ ਫਿਰਦਾ, ਇਹੋ ਹੀ ਕਹਿਣਾ ਹੈ। ਜਦੋਂ ਕੁਝ ਪੱਲੇ ਹੋਵੇ ਤੇ ਫੇਰ ਕਰੇਗਾ। ਨਾਮੈ ਅੱਗੇ ਸਭ ਆਣ ਨਿਵਾਏ, ਨਾਮ ਦੇ ਅੱਗੇ ਸਭ ਦੁਨੀਆ ਨੇ ਜਾਏਗੀ। ਨਾਮ ਵਿੱਚ ਐਸੀ ਤਸੀਰ ਹੈ। ਇਉਂ ਮਹਾਂਪੁਰਸ਼ਾਂ ਨੇ ਨਾਮ ਜਪਿਆ, ਗੁਰੂ ਘਰਾਂ ਦੀ ਕੀਤੀ ਸੇਵਾ ਤੇ ਸਾਰੀ ਦੁਨੀਆ ਉੱਤੇ ਨਾਂ ਗਿਆ, ਬੰਬੇ ਕਲਕੱਤੇ ਤੱਕ। ਵੱਡੀ ਬਰਸ਼ੀ ਤੇ ਸਾਰੀਆਂ ਸੰਗਤਾਂ ਟਰੱਕ ਲੈ ਲੈ ਕੇ ਆਉਂਦੀਆਂ, ਸੇਵਾ ਕਰਦੀਆਂ। ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਡਸੰਦੋ ਮਾਂ ਪਿਰੀ। ਅੱਖਾਂ ਹੀ ਵੱਖਰੀਆਂ ਕਰ ਦਿੰਦਾ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਵਿੱਚ ਹੀ ਤਸੀਰ ਭਰ ਦਿੰਦਾ ਤੇ ਜਿਹਨੂੰ ਫਿਰ ਘਟ ਘਟ ਮੈਂ ਹਰ ਜੀਉ ਬਸੇ। ਸੰਤ ਕੀੜੀ ਡੁੱਬਦੀ ਨਹੀਂ ਵੇਖੇਗਾ, ਉਹਨੂੰ ਕੱਢੇਗਾ ਬਾਹਰ। ਇਹਦੇ ਵਿੱਚ ਵੀ ਰੱਬ ਵਸਦਾ ਹੈ। ਗੁਰੂ ਕੇ ਪਿਆਰੇ ਉਹਦੇ ਹੋਰ ਹੋਏਗਾ, ਦਲਦਾ ਮਲਦਾ ਕਰਦਾ ਪਿਆ, ਕਈ ਕਈਆਂ ਨੂੰ ਵੱਢ ਰਿਹਾ, ਕਈ ਕੁੱਕੜ ਖਾ ਰਿਹਾ, ਕੋਈ ਕੁਝ ਖਾ ਰਿਹਾ। ਇਸ ਕਰਕੇ ਗੁਰੂ ਕੇ ਪਿਆਰੋ, ਸੰਤ ਵੱਖਰਾ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।